ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਅੱਜ ਮੌਸਮ ਬੜਾ ਆ ਕਾਤਲ ਜਿਹਾ ਹੋਇਆ ਪਿਆ ਆ ਤੇ ਮੈਂ ਕਿਹਾ ਸ਼ਹਿਰ ਇੱਕ ਅੱਧੀ ਗੇੜੀ ਕੱਢ ਆਈਏ ਤੇ ਸ਼ਹਿਰੋਂ ਆਣ ਕੇ ਤੇ ਫੇਰ ਬੀਬੀ ਨਾਲ ਲਾਵਾਂਗੇ ਰੌਣਕਾਂ। ਸੋ ਤੁਹਾਨੂੰ ਬਾਹਰ ਦਾ ਮੌਸਮ ਵਿਖਾਉਣਾ ਮੈਂ ਇੱਕ ਵਾਰ। ਇਸ਼ਕੀ ਹੋਇਆ ਪਿਆ ਕੰਮ, ਇਸ਼ਕੀ। ਕਿਆ ਹੀ ਬਾਤਾਂ ਆ। ਇਹ ਸਾਡੇ ਏਰੀਏ ਦੇ ਵਿੱਚ ਮੇਰੇ ਹਿਸਾਬ ਨਾਲ ਪਹਿਲਾ ਹੀ ਮੀਂਹ ਆ ਤੇ ਮੀਂਹ ਪੈ ਕੇ ਰਾਜੀ ਨਹੀਂ ਹੈਗਾ ਸਾਡੇ ਇਲਾਕੇ ਦੇ ਵਿੱਚ। ਆ ਪਹਿਲੀ ਕਿਣਮਿਣ ਕਿਣਮਿਣ ਸ਼ੁਰੂ ਹੋਈ ਆ। ਚਲੋ ਬਾਕੀ ਘਰ ਆ ਕੇ ਮਿਲਾਂਗੇ, ਯਾਰਾਂ ਮਿੱਤਰਾਂ ਨੂੰ ਮਿਲ ਮੁਲ ਆਈਏ ਤੇ ਫੇਰ ਕਰਦੇ ਆ ਆ ਕੇ ਬੀਬੀ ਨਾਲ ਗੁਫ਼ਤਗੂ। ਕਿਆ ਬਾਤ ਆ। ਚੱਕ ਦਈਏ ਕੰਮ, ਗੋਲੀ ਮਾਰ ਦਈਏ ਗੋਲੀ, ਗੋਲੀ ਛੱਡ ਦਈਏ ਗੋਲੀ। ਉਧਰ ਚੱਕ ਦਈਏ ਗੋਲੀ। ਗੱਲ ਹੁਕਮ ਕਰ, ਹੁਕਮ। ਸਿੱਧੇ ਪੁੜਪੁੜੀ ਚ। ਹੁਕਮ, ਤੇਰਾ ਹੁਕਮ ਚਾਹੀਦਾ। ਮੈਂ ਹੁਕਮ ਤੇ ਕਰ ਮਾੜਾ ਜਿਹਾ। ਗੋਲੀ ਮਾਰ ਕੇ ਮੁਕਾ ਦਈਏ ਕੰਮ। ਦੱਸ ਮੈਨੂੰ, ਟੈਨਸ਼ਨ ਕਿਉਂ ਲੈਨੀ? ਮੈਂ ਬੈਠਾ ਨਾ, ਮੈਂ ਬੈਠਾ। ਮੈਂ ਤੂੰ ਪਰਵਾਹ ਨਾ ਕਰ। ਮੇਰੀ ਗੱਲ ਸੁਣ। ਡਰਦੀ ਆ ਤੂੰ, ਡਰਦੀ ਆ? ਹੈਂ? ਮੰਗਾ ਦਾਂ ਮਾਫੀ, ਗੱਲ ਕਰ, ਹੁਕਮ ਕਰ। ਮੰਗਾ ਦਾਂ ਮਾਫੀ? ਮੈਂ ਕਿਹਾ ਮੰਗੂਗੀ ਹੁਣੇ। ਇੱਧਰ ਆ ਨੀ, ਇੱਧਰ ਆ ਨੀ ਕੁਲਦੀਪ ਕੌਰ, ਮਾਫੀ ਮੰਗ। ਮਾਫੀ ਮੰਗਣੀ ਪੈਣੀ ਆ।
ਕੰਮ ਕਰ ਜਾ ਕੇ ਆਪਣਾ।
ਅੱਜ ਕਹਿੰਦੇ ਛੱਡ ਜਾਓ ਬੀਬੀ ਨੂੰ ਇੱਥੇ।
ਛੱਡ ਆਓ ਫੇਰ।
ਆਹ, ਕਹਿੰਦੇ ਛੱਡ ਜਾਓ ਇੱਥੇ। ਮੈਂ ਕਿਹਾ ਸਾਨੂੰ ਵੀ ਬਹੁਤ ਦੁਖੀ ਕਰਦੀ ਆ ਤੇ ਮੈਂ ਕਿਹਾ ਛੱਡ ਜਾਈਏ।
ਛੱਡ ਆਓ, ਛੱਡ ਆਓ।
ਇੱਥੇ ਕੀ ਕਰਨਾ ਤੂੰ?
ਕਿਉਂ, ਕੀ ਗੱਲ ਹੈ? ਮੇਰਾ ਘਰ ਹੈ ਨਹੀਂ ਇਹ? ਇਹਦਾ ਮਤਲਬ ਤੁਸੀਂ ਮੇਰਾ ਘਰ ਨਹੀਂ ਸਮਝਦੇ।
ਘਰ ਬੀਬੀ ਪਤਾ ਗੱਲ ਆ, ਸਮੇਂ ਦੇ ਹਿਸਾਬ ਨਾਲ ਬਦਲ ਜਾਂਦਾ ਸਾਰਾ ਕੁਛ।
ਅੱਛਾ, ਇਹ ਮਤਲਬ ਚੰਗੀ ਨਹੀਂ ਲੱਗਦੀ ਹੁਣ ਇਹ?
ਨਹੀਂ।
ਨਹੀਂ, ਇਹੋ ਹੀ ਗੱਲ ਹੈ, ਹੋਰ ਕੀ ਹੈ?
ਇਹੀ ਗੱਲ ਆ।
ਇਹੋ ਹੀ ਗੱਲ ਹੈ, ਚੰਗੀ ਨਹੀਂ ਲੱਗਦੀ।
ਚੰਗੀ ਨਹੀਂ ਲੱਗਦੀ।
ਇਹ ਮੈਨੂੰ ਸੁਣਾਉਂਦਾ ਹੈ ਨਾ ਕਿ ਮੈਂ ਚੱਲ ਅੱਜ ਇਹਨੂੰ ਕੱਢਾਂਗਾ, ਕੱਲ ਆਪਣੀ ਮਾਂ ਨੂੰ ਵੀ ਕੱਢਣ ਵਾਲਾ ਬਣਾਂਗਾ।
ਹੁਣ ਉਹ ਆਪਣੇ ਪਾਸੇ ਨੂੰ ਆ ਗਈ ਆ।
ਗੱਲ ਤੇ ਉਹ ਹੈ।
ਆਹ ਲੈ ਪੂੜੇ ਬੀਬੀ, ਪੂੜੇ ਹੀ ਛਕ ਅੱਜ ਤੇਰੇ ਲਈ।
ਮੇਰਾ ਤੁਹਾਡੇ ਕੱਢਿਆ ਥੋੜਾ, ਮੇਰਾ ਪੁੱਤ ਕੱਢ ਦੇਗਾ ਤਾਂ ਮੈਂ ਹੁਣ ਚੱਲ ਜਾਂਦੀ।
ਅਸੀਂ ਤੇਰੇ ਪੁੱਤ ਨਹੀਂ ਹੈਗੇ?
ਨਹੀਂ, ਪੁੱਤ ਹੀ ਆ।
ਅਸੀਂ ਕੱਢ ਸਕਦੇ।
ਤੁਸੀਂ ਤਾਂ ਕੱਢਣ ਡਏ ਨਾ, ਉਹ ਕੱਢੇ, ਉਹ ਮੈਨੂੰ ਕੱਢੇ, ਮੈਂ ਹੁਣੇ ਚੱਲ ਜਾਊਂ।
ਮਜ਼ਾਕ ਲੱਗੇ ਰਹਿਣਾ।
ਮੇਰੇ ਕੋਲੋਂ ਭਰਾਵਾ ਚਾਹ ਹੋ ਗਈ ਲੇਟ ਅੱਜ ਅਮਰਤ।
ਤੇਰੇ ਨਾਲ ਬੀਬੀ ਤੈਨੂੰ ਘਰੋਂ ਕੱਢ ਸਕਦੇ ਆ?
ਨਹੀਂ ਭਾਵਾਂ ਨਹੀਂ।
ਕੱਢ ਸਕਦੇ ਆ?
ਉਹ ਕਹਿ ਦੇ ਕਿ ਬੀਬੀ ਤੂੰ ਚੱਲ ਜਾ, ਮੈਂ ਹੁਣੇ ਹੀ ਚੱਲ ਜਾਂਦੀ ਹਾਂ।
ਤੈਨੂੰ ਜਾਣ ਦਿੰਨਾ ਤੈਨੂੰ ਮੈਂ, ਤੂੰ ਮੇਰੀ ਜਾਨ।
ਉਹ ਮੇਰੀ ਵੀ ਸੁਣ ਮੈਂ ਭਰਾ ਚਾਹ ਲੇਟ ਹੋ ਗਈ ਅੱਜ ਮੇਰੀ ਨਾ, ਸਾਰਾ ਦਿਨ ਬਸ
ਤੇਰੇ ਨਾਲ ਤਾਂ, ਅੱਛਾ।
ਤੂੰ ਹੁਣ ਆਪਣੇ ਰੱਖ ਲੈ ਥਾਲ ਚੁੱਕ ਕੇ ਉਹਦੇ ਬੈਂਕ।
ਮੈਂ ਗਰਮੀ ਚ ਪੂੜੇ ਬਣਾਏ ਆ।
ਮੈਂ
ਕਿੱਦਾਂ ਦੇ ਪੂੜੇ ਪੂੜੇ ਕਰੀ ਜਾਂਦੀ ਤੂੰ ਖਾ ਲੈ।
ਮੈਂ ਨਹੀਂ।
ਨਾਲੇ ਮੈਂ ਫੁੱਲ ਪਾ, ਫੁੱਲ ਰੱਖ ਕੇ ਆਰਤੀ ਤਾਰਦੀ ਆ।
ਹੋ ਗਿਆ ਅੱਜ ਕੰਮ ਖਰਾਬ। ਓ ਮਾਈ ਗੌਡ, ਫੁੱਲ ਵੀ ਰੱਖੇ ਆ।
ਮੈਂ ਕਿਹਾ ਹੁਣ ਆਰਤੀ ਕਰਨੀ ਪੈਣੀ ਮੈਨੂੰ।
ਨਾ, ਨਾ, ਮੈਨੂੰ ਫੁੱਲ ਫਲ ਰਹਿਣ ਦੇ, ਮੈਂ ਨਹੀਂ ਖਾਂਦੇ, ਮਾਫ਼ ਕਰੋ, ਬਸ ਜਾਓ।
ਨਹੀਂ, ਇਹ ਪੂੜੇ ਮੈਨੂੰ ਦੱਸ ਪਹਿਲਾਂ, ਇਹ ਕਾਹਦੇ ਬਣਦੇ ਆ?
ਮੈਨੂੰ ਕੀ ਪਤਾ, ਆਟੇ ਦਾ ਬਣਦੇ, ਹੋਰ ਕਾਹਦੇ ਬਣਦੇ ਆ?
ਮੈਂ ਪੂੜੇ
ਨਹੀਂ, ਇਹ ਤਾਂ ਰੋਟੀ ਵਰਗੇ ਆ।
ਤੇ ਰੋਟੀ ਵਰਗੇ
ਏਦਾਂ ਹੀ ਬਣਦੇ।
ਸਵਾਦ ਹੁੰਦੇ ਆ ਇਹ।
ਤੇ ਹੋਰ।
ਬੀਬੀ, ਛਕ ਲੈ ਮੇਰੇ।
ਮੈਂ ਖਾ ਲਿਆ, ਮੈਂ ਨਹੀਂ ਖਾਣਾ ਹੁਣ।
ਕੀ ਗੱਲ ਕੀ ਆ?
ਗੱਲ ਕੁਛ ਨਹੀਂ।
ਮਾਂ ਨਹੀਂ ਮੇਰੀ।
ਖਾਧਾ ਅੱਗੇ।
ਇਹਦੇ ਹੱਥੋਂ ਨਹੀਂ ਖਾਣਾ।
ਮਾਂ ਨਹੀਂ।
ਨਹੀਂ, ਮੈਂ ਤਾਂ ਅੰਦਰ ਖਾ ਕੇ ਆਈ।
ਖਾ ਕੇ ਆਈ, ਚੱਲ।
ਅਰੇ ਝੂਠ।
ਮੈਨੂੰ ਤੇ ਰੇਖਾ ਦੇ ਕੇ ਗਈ।
ਅਰੇ ਵਾਹ।
ਨਾਰਾਜ਼ਗੀ ਤੇ ਨਹੀਂ, ਗੱਲ ਦਿਲ ਦੀ ਜੇ ਇੱਕ ਕਹਿ ਦਿਆਂ।
ਖਾ ਕੇ ਆਈ ਆ।
ਮੈਂ ਕਿੱਥੇ ਗਈ?
ਸੋਹਣਿਓ, ਨਾਰਾਜ਼ਗੀ ਤੇ ਨਹੀਂ।
ਨਹੀਂ, ਰੇਖਾ ਕੋਲੋਂ ਤਾਂ ਖਾਧੀ।
ਇੱਕ ਚਮਚਾ ਖਾਣਾ ਹੀ ਪੈਣਾ।
ਪਤਾ ਕੀ ਅਮਰਤ?
ਆ ਜੂਠਾ ਕਰ ਲੈ ਚਮਚਾ।
ਮੈਂ ਕਿਹਾ ਗੱਲ ਕੋਈ ਨਹੀਂ, ਹੋ ਜੇ ਜੂਠਾ।
ਰੇਖਾ ਕੋਲੋਂ ਮੈਂ ਤਾਂ ਘਲਾਈ, ਮੇਰੇ ਕੋਲੋਂ ਭਰਾ ਖਾਂਦੀ ਨਹੀਂ ਹੈ।
ਮੈਂ ਇੱਕ ਪੂੜਾ ਤਾਂ ਭਰੀ ਕੋਲੀ।
ਮੇਰੇ ਮਾਂ ਦੇ ਹੱਥ ਦੀਆਂ ਖਾਂਦੀ ਨਹੀਂ ਹੈਗੀ ਤੂੰ ਰੋਟੀਆਂ, ਆਖੇ ਲੱਗ ਜਾ।
ਖਾਣੀ ਤੇ ਪੈਣੀ ਆ ਨਾ, ਮੇਰੇ ਕੋਲ ਹੀ ਖਾਣੀ ਆ।
ਮੇਰੇ ਮਾਂ ਦੇ ਹੱਥ ਦੀਆਂ ਰੋਟੀਆਂ ਖਾਣ।
ਇਹਦੀਆਂ ਖਾਣੀਆਂ, ਹੋਰ ਕਿੱਥੋਂ ਖਾਣੀਆਂ? ਇਹਦੇ ਖਾਣੀਆਂ ਟੰਗ ਦੇ ਫੁੱਲ।
ਆਓ ਆ ਗਿਆ ਈ ਮੁੰਡਾ ਚੋਬਰ, ਦੇਵ ਦਾ ਪੋਤਾ, ਮੇਰੀ ਫੁੱਲਵੰਤੀ, ਮੇਰੀ ਫੁੱਲਵੰਤੀ।
ਫੁੱਲਵੰਤੀ, ਅਖੀਰ ਤੇ ਪੂੜੇ ਖਾਓ।
ਖਾ ਇੱਕ ਚਮਚ।
ਇਹਨੇ ਖਾ ਲਏ ਆ, ਖਾ ਲਏ ਓਦਾਂ ਮੈਂ।
ਮੈਂ ਤੈਨੂੰ ਖਵਾਉਣਾ ਹੀ ਖਵਾਉਣਾ। ਲੈ।
ਸੱਪ ਨੂੰ ਦੁੱਧ ਪਿਲਾਉਣ ਦੇ ਲਾਗੇ ਹੋ ਗਏ।
ਮੈਂ ਕਿਹਾ ਖਰੇ ਸੱਪ। ਉਹ ਕੀ ਕਹਿੰਦਾ, ਕਹਿੰਦਾ ਸੱਪ ਨੂੰ ਦੁੱਧ ਪਿਲਾਉਣ ਦੇ ਨੇੜੇ ਹੋ ਗਏ। ਹਾਂ।
ਮੇਰੀ ਤੇ ਅੱਜ ਬੜੀ
ਮੇਰੇ ਰੱਬਾ। ਓ ਸੱਪ, ਬੀਬੀ ਸੱਪ। ਬੀਬੀ, ਕਦੇ ਬੰਦੇ ਨੂੰ ਬੋਲਣ ਦੀ ਤੇ ਅਕਲ ਚਾਹੀਦੀ।
ਹੈਂ? ਮੈਂ ਸੱਪ ਮੈਨੂੰ ਫੜਾਇਆ ਏ।
ਸੱਪ, ਤੂੰ ਨਾਗਣ ਆ, ਨਾਗਣ।
ਨਹੀਂ, ਮੈਂ ਨਾਗਣ ਹੈ।
ਨਾਗਣ।
ਅੱਜ ਭਰਾ ਮੈਨੂੰ ਡੰਗ ਏਦਾਂ ਦੇ ਮਾਰੇ, ਪੁੱਛਣਾ ਚਾਹ ਲੇਟ ਹੋ ਗਈ ਤੇ ਡੰਗ ਏਦਾਂ ਦੇ ਵੱਜੇ, ਸਵੇਰ ਦੇ ਗਿਆ ਨਹੀਂ
ਡੰਗ ਮਾਰਿਆ ਮੈਂ?
ਡੰਗ ਤੂੰ ਮਾਰਦੀ ਕਿਹਨੂੰ ਨਹੀਂ? ਮੇਰੀ ਮੰਮੀ ਨੂੰ, ਮੇਰੇ ਸਾਬੀ ਨੂੰ, ਮੈਨੂੰ।
ਜੀਣ ਤੇ ਦਿੰਦੀ ਏ ਉਹਨੇ ਕਿਸੇ ਨੂੰ ਤੇ।
ਜੇ ਉੱਠੀ ਉੱਠੀ ਤਾਂ ਮੁੜ ਕੇ ਘੰਟਾ ਭਰ ਮੈਂ ਚਾਹ ਦੇ ਦੇ ਹਾਰ ਹੋ ਗਈ।
ਜਿਹੜਾ ਘਰ ਦਾ ਮਾਲਕ ਆ ਨਾ, ਉਹ ਮਰਜ਼ੀ ਨਾਲ ਉੱਠਦਾ। ਕੋਈ ਅਸੀਂ ਕੋਈ ਨੌਕਰ ਨਹੀਂ ਹੈਗੇ।
ਮਾਲਕ ਹੈ ਨਹੀਂ।
ਮਾਲਕ ਆ ਤੇ ਮਾਲਕ ਤਰ੍ਹਾਂ ਰਿਹਾ ਕਰੋ।
ਮੈਂ ਵੀ ਇਸ ਘਰ ਦੀ ਮਾਲਕ ਸੀਗੀ, ਮੈਂ ਮਾਲਕ
ਸੀਗੀ।
ਮਾਲਕ ਤਾਂ ਹੁਣ ਮੈਂ ਆ।
ਹੁਣ ਤੂੰ ਮਾਲਕ ਹੈ ਨਾ।
ਇੱਧਰ ਆਓ, ਇੱਥੇ ਆ ਜਾ।
ਸੀਟਾਂ ਦੇਣ ਨਹੀਂ ਹੈ।
ਕੋਈ ਨਹੀਂ ਲੱਭਣਾ।
ਤੇ ਚਾਹ ਨਹੀਂ ਦਿੰਦੀ।
ਆਹ ਚਾਹ ਟਾਈਮ ਸਿਰ ਮੈਨੂੰ
ਚਾਹ ਚਾਹੀਦੀ।
ਤੈਨੂੰ ਬਾਹਰੋਂ ਲਵਾ ਦੇਵਾਂ, ਤੈਨੂੰ ਬਾਹਰੋਂ ਲਵਾ ਦੇਵਾਂ।
ਬਾਂਹ ਲਵਾ ਦਈਏ ਚਾਹ।
ਬਾਂਹ ਲਵਾ ਦਈਏ।
ਇੱਥੇ ਸਭ ਕੁਝ ਦਿੱਤਾ ਮਹਾਰਾਜ ਨੇ, ਕਿਉਂ ਬਾਹਰੋਂ?
ਇਹਦੇ ਘਰੋਂ ਮੰਗਾ ਦਈਏ ਕਰੀ, ਸਾਬੀ ਦੇ ਘਰੋਂ।
ਇੱਥੋਂ ਲਿਆਵਾਂਗੇ ਨਾ।
ਕੀ ਹੈ?
ਇਹਦੀ ਮਾਂ ਬਹੁਤ ਦੁੱਖ
ਇਹ ਦੇ ਗਿਆ। ਮੈਂ ਕਿਹਾ ਚੰਗੀ ਚਾਹ ਬਣਾ ਕੇ ਸਾਨੂੰ, ਇਹਦੀ ਮਾਂ ਤਾਂ ਸੰਘਣੀ ਦੇਗੀ ਬਣਾ।
ਨਹੀਂ, ਹੁਣੇ ਮੈਂ ਤਾਂ ਬੜੇ ਚਿਰਾਂ ਬਾਅਦ ਚਾਹ ਪੀਤੀ, ਅੱਜ ਪੀ ਕੇ ਆਇਆ।
ਉਦੋਂ ਮੈਂ ਕਿਹਾ, ਇਹਦੀ ਗੱਲ ਸੁਣ ਲੈ।
ਅੱਛਾ।
ਫੇਰ ਸਿਆਣੀਆਂ ਦੀ ਗੱਲ ਆ ਜਾਣੀ ਫੇਰ। ਮੇਰੀ ਗੱਲ ਸੁਣ ਲੈ ਪੁੱਤ। ਮੈਂ ਕਿਹਾ, ਸਾਬੀ, ਇਹ ਕਿਤੇ ਬਣਾ ਮੈਨੂੰ ਚਾਹ, ਕਹਿੰਦਾ ਲਾਜੇ, ਇਹ ਨਹੀਂ ਕਿ ਮੈਂ ਘਰੋਂ ਇੱਕ ਕੱਪ।
ਹਾਂ।
ਬੇਟਾ
ਫਿੱਟੇ ਮੂੰਹ ਤੇਰੇ।
ਮੈਂ ਕਾਹਲੀ ਕਾਹਲੀ ਚਾਹ, ਮੈਨੂੰ ਕਹਿੰਦੀ ਤੂੰ ਚਾਹ ਬਣਾ। ਮੈਂ ਕਿਹਾ ਚਾਹ ਤੇ ਨਹੀਂ, ਗੱਲ ਨਹੀਂ, ਤੂੰ ਅੱਜ ਮੈਂ ਘਰੋਂ ਲਿਆਦਾ। ਮੈਂ ਏਦਾਂ ਆਇਆ ਤੇ ਏਦਾਂ ਹੀ ਨਿਕਲ ਗਿਆ।
ਉਹ ਤੈਨੂੰ ਨਹੀਂ ਮੈਂ ਕਿਹਾ, ਮੈਂ ਤੇ ਕਿਹਾ, ਮੈਂ ਸਾਬੀ ਕਿਤੇ ਚਾਹ ਦਾ ਘੁੱਟ ਅੜਿਆ, ਦੇ ਦੋ।
ਬਣਾ ਦੇ।
ਹਾਂ, ਬਣਾ ਦੇ ਨਹੀਂ ਮੈਂ ਕਿਹਾ।
ਕਦੋਂ ਦੀ ਗੱਲ ਆ?
ਉਦੋਂ ਕੋਈ ਘਰੇ ਨਹੀਂ ਕੋਈ ਵੀ। ਇਹ ਕੱਲੀ ਬੈਠੀ ਇੱਥੇ ਤੇ ਮੈਂ ਆਇਆ।
ਕਦੋਂ ਦੀ ਗੱਲ ਆ ਸੋਹਣੇ?
ਲਾਜੇ ਨੂੰ ਇਹ ਕਰਦਾ।
ਫੇਰ ਵੀ ਦੁੱਖ ਤੇ ਮੈਨੂੰ ਆਇਆ ਨਾ, ਆਇਆ ਨਾ ਘਰੇ। ਓਦਾਂ ਤੇਰੀ ਬਾਤ ਪੁੱਛੀ ਗਏ ਨੇ ਇੱਥੇ।
ਦੇ ਲਾ, ਤੇਰੀ ਸ਼ਿਕਾਇਤ ਲਾਤੀ ਕਿ ਨਹੀਂ ਅੱਜ?
ਓਏ, ਇਹ ਕੰਮ ਹੀ ਚੁਗਲੀ ਵਾਲਾ, ਮਾਰਤੀ ਚੁਗਲੀ। ਨਹੀਂ, ਤੇਰਾ ਮੂੰਹ ਕੱਸਦਾ ਇੰਨੀ ਗੱਲ ਕਹਿੰਦੇ ਨੇ, ਘਰੋਂ ਜਾ ਕੇ ਚਾਹ ਆਪਣੀ ਮੰਮੀ ਕੋਲ ਬਣਾ ਕੇ ਕੱਪ ਲਿਆ ਦੇ।
ਤੂੰ ਆਪੇ ਕਹਿੰਦਾ ਵੀ ਮੈਂ ਕੋਈ
ਤੂੰ ਸਵਾਦ ਲੈਣ ਕਿ ਚਾਹ ਬਣਾਉਣੀ ਆਉਂਦੀ ਆ, ਚਾਹ ਬਣਾ ਦੇ। ਮੈਂ ਕਿਹਾ ਨਾ, ਮੈਂ ਕਦੀ ਬਣਾਈ ਚਾਹ।
ਆਪੇ ਤਾਂ ਕਿਹਾ, ਮੈਂ ਕਿਹਾ ਸੀ ਮੈਂ
ਆਪਣੇ ਘਰੋਂ ਕਿ ਤੂੰ ਕਹਿੰਦੀ ਕਿ ਇੱਕ ਕੱਪ ਚਾਹ ਦਾ ਲੈ ਕੇ ਆ ਘਰੋਂ।
ਤੂੰ ਆਪਣੇ ਘਰੋਂ ਕਿਉਂ ਕਹਿੰਦਾ, ਤੂੰ ਨਹੀਂ ਕਰ ਸਕਦਾ?
ਹਾਂ, ਇਹਦਾ ਕਹਿਣਾ ਫਰਜ਼ ਬਣਦਾ ਜੀ।
ਕਿੱਥੇ ਤੱਕ ਗੱਲ ਮੋੜਨੀ
ਨਹੀਂ, ਏਦਾਂ ਦੀ ਨਹੀਂ ਹੈਗੀ ਉਹ।
ਕਿਹੜੀ?
ਤੂੰ ਕਹਿੰਦਾ ਬੀਬੀ ਮੈਂ ਲਿਆ ਕੇ ਲਿਆਉਂਦਾ ਤੈਨੂੰ ਕੱਪ।
ਤੂੰ ਕਹਿੰਦੀ ਸਹੀ, ਮੈਂ ਤੇ ਹਰਲ ਹਰਲ ਕਰਦਾ ਆਇਆ, ਨਾਲ ਹੀ ਨਿਕਲ ਗਿਆ।
ਕਰਤੀ ਨਾ ਉਹ ਗੱਲ।
ਨਾ, ਰੋਟੀ ਪਕਾ ਕੇ।
ਕਿਹੜੀ ਗੱਲ ਕੀਤੀ ਭਲਾ?
ਵਿਚਾਰੀ ਨੇ ਜਦੋਂ
ਕਿਹੜੀ ਗੱਲ?
ਸਿਆਣੀਆਂ ਵਾਲੀ ਗੱਲ ਕਰ।
ਤੇ ਜੱਟ ਕੀ ਚੀਜ਼ ਹੈ, ਜੱਟ ਕੀ ਚੀਜ਼ ਹੈ? ਮੈਂ ਤੇ ਜੱਟਾਂ ਨੂੰ ਕੱਖ ਵੀ ਨਹੀਂ ਸਮਝਦੀ, ਮੇਰਾ ਪੁੱਤ ਸਿਆਣੀ ਤੇ ਮੈਂ।
ਆਹ ਕਹਿੰਦੀ ਜੱਟਾਂ ਨੂੰ ਕੁਛ ਨਹੀਂ ਜਾਣਦੀ।
ਮੈਂ ਨੀ ਜੱਟਾਂ ਨੂੰ ਸਮਝਦੀ, ਮੈਂ ਨਾ ਜੱਟਾਂ ਚ ਫਾਹ ਕੇ ਇੱਕ ਤਾਂ ਮੇਰੇ ਮਾਪਿਆਂ ਜੰਮਣ ਵਾਲਾ ਸੁੱਟ ਦਿੱਤਾ।
ਆਹ ਕਹਿੰਦੀ ਆ ਲੈ। ਆ ਲੈ, ਆ ਲੈ।
ਕੋਈ ਨਹੀਂ।
ਤੇ ਜਾਣਾ ਹੋਰ।
ਹੁਣ ਬੀਬੀ ਕਿਤੇ ਜਾਊਗੀ ਨਾ, ਹੁਣ ਤੈਨੂੰ ਮੈਂ ਦੱਸੂਗਾ।
ਸੀਗਾ।
ਹੁਣ ਬੀਬੀ ਕਿਤੇ ਤੁਸੀਂ ਚੱਲ ਗਏ ਨਾ, ਇਹ ਕਿਤੇ ਕੱਲੀ ਘਰੀ ਨਾ, ਮੈਂ ਤਾਂ ਕੁਰਸੀ ਨਾਲ ਦੀਆਂ ਬਾਹਾਂ ਬੰਨ੍ਹ ਦੇਣੀਆਂ ਪਿੱਛੇ। ਇੱਥੇ ਪੱਖੇ ਥੱਲੇ ਬਿਠਾ ਛੱਡਣੀ ਤੇ।
ਬੋਲ।
ਮੈਨੂੰ?
ਆਹੋ।
ਆ ਬੱਲੇ ਬੱਲੇ, ਆਹ ਡਾਂਗ ਕਿੱਦਾਂ ਦੀ
ਮੇਰੀ ਤੇ ਗੱਲ ਸੁਣ ਸਾਬੀ।
ਕਹਿੰਦਾ ਬਾਹਾਂ ਬੰਨ੍ਹ ਦੇਣੀਆਂ ਇਹਦੀਆਂ ਮੈਂ।
ਮੇਰੀਆਂ?
ਆਹੋ।
ਸਾਬੀ।
ਉਹ ਕੋਈ ਜੰਮਿਆ ਮੇਰੇ ਬਾਹਾਂ ਬੰਨ੍ਹਣ ਵਾਲਾ? ਲਿਆ ਕਿਹੜਾ ਮਾਂ ਦਾ ਯਾਰ ਜਿਹੜਾ ਮੇਰੇ ਬਾਹਾਂ ਬੰਨ੍ਹਣ ਵਾਲਾ?
Very good.
ਗਾਲਾਂ ਹੀ ਚੰਗੀਆਂ ਲੱਗਦੀਆਂ।
ਚੰਗੀਆਂ ਲੱਗਦੀਆਂ, ਚੰਗੀਆਂ, ਚੰਗੀਆਂ।
ਕਿਹੜਾ ਮੇਰੇ ਬਾਹਾਂ ਬੰਨ੍ਹਣ ਵਾਲਾ ਓਏ?
ਮੈਂ ਤੈਨੂੰ ਇੱਥੇ ਕਰ ਦੇਣਾ
ਬਾਹਾਂ ਨਹੀਂ ਬੰਨ੍ਹ ਸਕਦਾ ਕੋਈ, ਸੁਣਿਆ?
ਬੰਨ੍ਹ ਨਹੀਂ ਪੱਕੀ ਤੇ ਕੁਰਸੀ ਤੇ ਪੱਕਾ ਦੇ।
ਗੱਲ ਵੇਖ ਕਿਹੜੀ ਕਰਦੀ। ਇਹ ਦੋਨਾਂ ਦੀ ਇੱਕ ਰਾਏ ਆ, ਇਹ ਦੋਨੇ ਨਾ।
ਉਹ ਤਾਂ ਰਹਿ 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 ਰਹਿੰਦੀ ਹੈ।
ਮੈਂ ਤੇਰੇ ਨਾਲ ਨਾ।
ਮੈਂ ਕੀ ਜਾਣਦੀ ਰਹਿ ਰੂ ਇਹਨਾਂ ਦੀ?
ਮੈਂ ਬੈਠਾ ਨਾ ਤੇਰੇ ਨਾਲ।
ਵੇ ਓਏ।
ਤੂੰ ਵੀ ਹਰਾਮੀਆ ਦੋਗਲਾ ਹੀ ਆ।
ਤੂੰ ਦਾਦੀ ਹੈ ਨਾ ਤੇਰੀ, ਹੈ ਨਾ?
ਇਹ ਵੀ ਨਾਲ ਤੈਨੂੰ ਨਹੀਂ ਹੈ।
ਤੇਰੀ ਤੇ ਕੁੱਤੇ ਖਾਣੀ 100 ਵਾਰੀ।
ਜਾ ਫਿਰ ਬੀਬੀ।
ਜੇ ਮੇਰੀ ਦਾਦੀ ਹੁੰਦੀ ਨਾ, ਉਹ ਤੇਰੇ ਵਰਗੀ ਨੂੰ ਗੱਲ ਕਰਨ ਦਿੰਦੀ?
ਕਹਿੰਦਾ
ਤੇਰੀ ਦਾਦੀ ਬੈਠੀ
ਤੇਰੀ ਦਾਦੀ ਦਾ ਮੇਰੇ ਨਾਲ ਬਥੇਰਾ ਪਿਆਰ ਸੀਗਾ।
ਉਹਦੇ ਸਾਹਮਣੇ ਬੋਲ ਕੇ ਦੱਸਦੀ ਫਿਰ।
ਕਹਿੰਦਾ ਉਹਦੇ ਸਾਹਮਣੇ ਬੋਲ ਕੇ ਦੱਸਦੀ।
ਹਾਂ, ਕਿਉਂ ਬੋਲ ਕੇ ਦੱਸ, ਮੇਰੇ ਨਾਲ ਬੜਾ ਪਿਆਰ ਸੀ ਉਹਦਾ।
ਹਾਂ, ਗੱਲ।
ਜਿਹੜਾ ਕੋਈ ਤੇਰੇ ਬਰਾਬਰ ਦਾ ਹੁੰਦਾ, ਤੇਰਾ ਪਿਆਰ ਹੋ ਜਾਂਦਾ। ਜਿਹੜਾ
ਸਹੀ ਆ,
ਤੇ ਹੈ ਕੋਈ ਗੱਲ।
ਇਹ ਇੱਕ ਦਿਨ ਗਈ ਸੀ ਤੇ ਕਹਿੰਦਾ
ਜਿੱਥੇ ਆਉਣਾ ਬੀਬੀ ਨੇ ਘਰੇ, ਇਹਨੇ ਜਿਹੜੀ ਚੀਜ਼ ਨੂੰ ਹੱਥ ਕਰਨਾ, ਉਹੀ ਚੀਜ਼ ਭਾਪੇ ਨੇ ਵੱਢ ਕੇ ਲਿਆ ਕੇ ਦੇਣੀ। ਤੂੰ ਹਾਂ ਮੁੱਲ ਭੁੰਨੀ ਹਟਾ।
ਤੂੰ ਤਾਂ ਬਹੁਤ ਆਂਦੀ
ਇਹ ਸਿਆਣੀ ਸਿਆਣੀ ਕਰੀ ਜਾਂਦੀ।
ਇਹ ਸਿਆਣੀ ਸਿਆਣੀ ਆ ਨਾ।
ਕਿਉਂ ਤੇਰੇ
ਉੱਥੇ 1.5 ਘੰਟਾ ਬਹਿ ਕੇ ਚਾਹ ਵੀ ਉੱਥੇ ਪੀਣੀਆਂ, ਫੁਲਕਾ ਵੀ ਉੱਥੇ ਖਾਣਾ ਤੇ ਗੱਲਾਂ ਵੀ ਸਿਆਣੀਆਂ ਨੂੰ।
ਲੱਖ ਤੇਰੇ।
ਲੱਖ ਤੇਰੇ।
ਅਗਲੇ ਦੀ ਵੀ ਸੁਣਿਆ ਮੇਰੀ ਸੁਣ, ਮੈਂ ਦੱਸਣੀ ਆ, ਪਤਾ ਕੀ, ਇਹ ਤੁਹਾਡੇ ਘਰ ਆਏ ਜਦੋਂ ਮਕਾਨ ਬਣਦੇ ਸੀ ਨਾ, ਇੰਨਾ ਤੁਸੀਂ ਉਹਨਾਂ ਕੀਤਾ ਨਾ, ਇਹ ਨਹੀਂ ਕਿਸੇ ਦਾ ਮੁੱਲ ਪਾ ਨਾ, ਨਾ।
ਲੈ। ਕੀਤਾ। ਓਏ ਕਿੱਥੇ ਹੈਗੀ ਕਿਸੇ ਦੀ? ਇਹਦੀ ਕੁੜੀ ਨਿੱਕੀ ਜਿਹੀ ਹੁੰਦੀ ਸੀ, ਭੋਲੀ ਭੂਆ ਹੁਣੇ ਇੱਥੇ ਰਹਿੰਦੇ ਨੇ ਸਾਰੇ, ਅੱਡੀਆਂ ਰੋਟੀਆਂ।
ਇਹ ਤਾਂ ਉਦੋਂ ਜੰਮਿਆ ਵੀ ਨਹੀਂ, ਜਿੰਨੀਆਂ ਗੱਲਾਂ ਕਰਦਾ।
ਉਹਨਾਂ ਨੇ ਬੀਬੀ ਨੂੰ ਤਾਂ ਪਤਾ ਹੀ ਆ।
ਅਸੀਂ ਭੁੱਲ ਨਹੀਂ ਗਏ ਆਪਣੇ ਉਹ ਬਾਬੇ ਨੂੰ ਗਿਆ ਸੱਦ ਕੇ, ਅਸੀਂ ਭੁੱਲ ਨਹੀਂ ਗਏ, ਸਾਨੂੰ ਯਾਦ ਆ ਸਭ ਕੁਛ।
ਬੀਬੀ ਦਾ ਮਿਹਣੇ ਮਾਰਨ ਡਿਆ ਅੱਜ।
ਮੈਂ ਨਹੀਂ ਮਾਰਿਆ, ਬੀਬੀ ਨੇ ਗੱਲ ਕੀਤੀ ਆ।
ਆਰਾਮ ਤੇ ਹੈ ਹੀ ਨਹੀਂ।
ਆ ਹੈ, ਇਹ ਕੱਲ ਦਾ ਜੰਮਿਆ ਤੂੰ।
ਗੱਲਾਂ ਤਾਂ ਸੁਣੀਆਂ ਹੀ ਆ।
ਕੱਲ ਦਾ ਛੋਕਰਾ।
ਉਹ ਗੱਲਾਂ ਨੇ ਸੁਣੀਆਂ ਹੀ ਆਈ।
ਅਸੀਂ ਤਾਂ ਸਾਡੇ ਦਾ ਇਕੱਠਾ ਖਾਣਾ ਪੀਣਾ ਸੀਗਾ।
ਆਹੋ।
ਉਹ ਤੇ ਫਿਰ
ਇਹ ਬੀਬੀ, ਇਹ ਤੈਨੂੰ ਲੱਗਦਾ ਦੇਵ ਦਾ ਪੋਤਾ ਹੋਊਗਾ?
ਬੀਬੀ ਕਹਿੰਦੀ ਤਾਈਓ ਮੇਰੇ ਪਿੱਛੋਂ ਦੀ ਕੱਢਣ ਲੱਗੀ ਨੂੰ।
ਕੀ ਕਹਿੰਦੀ ਆ?
ਸਾਬੀ ਦੇ ਵਿੱਚੋਂ
ਆਹ ਸਭ ਤੋਂ ਫਸਾਦ ਦੀ ਜੜ ਆ ਆ।
ਇਹ ਆ ਬਸ, ਇਹ ਦੀਆਂ ਜੜ੍ਹਾਂ
ਮੇਰਾ ਪੋਤਾ ਆ।
ਦੋਨੇ।
ਦੋਨੇ ਇਹ ਮੇਰੇ ਬੈਰੀ।
ਜਿਹਨੂੰ ਜਿਹੜੀ ਤੈਨੂੰ ਮੰਜੇ ਤੇ ਚਾਹ, ਮੰਜੇ ਤੇ ਰੋਟੀ, ਪੈਰ ਤੇਰਾ ਭੁੰਜੇ ਨਹੀਂ ਥੱਲੇ ਲੱਗੇ, ਤੂੰ ਤੇ ਉਹਨੂੰ ਨਹੀਂ ਬਖਸ਼ਦੀ, ਤੂੰ ਸਾਨੂੰ ਨਹੀਂ ਬਖਸ਼ਣਾ।
ਸੁਣਨੀ ਨਹੀਂ।
ਨਹੀਂ, ਪੁੰਨ ਕਰਨਾ।
ਪੁੰਨ ਕਰਨਾ, ਪੁੰਨ ਤੂੰ ਸੱਤਵਾਂ ਪੁਰਸ਼ ਆ।
ਇਹ ਤੇਰੀ ਆਈ ਨਾ, ਤੇਰੀ ਮਾਂ ਨੂੰ ਦੇਖਾਂ ਕਿੱਦਾਂ ਕਰਦੀ ਆ।
ਬੀਬੀ ਕਹਿੰਦੀ ਕਿ ਬੀਬੀ
ਇਹਦੀ ਮਾਂ ਨੇ ਏਦਾਂ ਨਹੀਂ ਕਰਨੀ ਜਿੱਦਾਂ ਤੂੰ ਕਰਦੀ ਆ।
ਉਹ ਲੈ ਲਾ ਬਸ।
ਇਹਦੀ ਮਾਂ ਨੇ ਏਦਾਂ ਕਰਨੀ, ਉਹ ਤੇ ਫੁੱਲਾਂ ਰੱਖਣੀ ਆਪਣੀ ਨੂੰ, ਹਨਾ।
ਫੁੱਲ ਤੇ ਕਿੱਦਾਂ ਲਾਇਆ ਵੇਖ।
ਆ ਭਰਾਵਾ ਚੜਾਉਣੀ ਮੱਥਾ ਟੇਕਣ ਲਈ ਵੀ ਖਾ ਲੈ ਕੁਛ, ਰੇਖਾ ਨੂੰ ਦਿੱਤਾ। ਮੈਂ ਕਿਹਾ ਤੂੰ ਫੜਾਇਆ ਭੈਣੇ, ਮੇਰੇ ਕੋਲ ਤੇ ਅੱਜ ਰੋਟੀ ਨਹੀਂ ਖਾਣੀ, ਚਾਹ ਨਹੀਂ ਪੀਂਦੀ, ਜ਼ਹਿਰ ਚੜਿਆ ਵੀ ਚਾਹ ਲੇਟ ਹੋ ਗਈ ਹੈ।
ਖੀਰ ਕੀ ਇਹਨੇ ਨਾਗਾਂ ਦੀ ਜਗ੍ਹਾ ਨਿਕਲੀ ਜਿਹੜੀ ਖੀਰ ਪੂੜੇ
ਇਹ ਨਾਲ ਹੀ ਮੈਂ ਤਾਂ ਖੀਰ ਬਣਾਈ ਅੱਜ।
ਆ ਬੀਬੀ ਕਿਆ ਕਹਿੰਦਾ ਨਾਗਾਂ ਦੀ ਜਗ੍ਹਾ ਨਿਕਲੀ ਆ।
ਉਹ ਖਾਓ, ਤੁਸੀਂ ਖਾਓ ਭਰਾਵਾ।
ਨਾ ਮਾਮਾ।
ਮੈਨੂੰ ਨਾਗ ਬਣਾਇਆ।
ਨਾਗ, ਨਾਗਣ।
ਮੈਨੂੰ ਨਾਗਣ ਬਣਾਇਆ ਹਰਾਮਜ਼ਾਦੇ ਨੇ ਨਾ, ਕੋਈ ਗੱਲ ਨਹੀਂ। ਮੈਂ ਤੇਰੀ ਸ਼ਿਕਾਇਤ ਤਾਂ ਲਾਉਣੀ, ਮੈਂ ਡਰਦੀ ਨਹੀਂ ਲਾਉਂਦੀ, ਪਰ ਤੇਰੀ ਕੁੱਤੇ ਖਾਣੀ ਬਹੁਤ।
ਮੈਂ ਕਿਤੇ ਨਹੀਂ ਸ਼ਿਕਾਇਤ ਲਾਉਣੀ ਆ। ਨਾਗਾਂ
ਬੀਬੀ ਨੂੰ ਨਾਲ।
ਤੇਰੇ ਬਾਬੇ ਨੇ ਤੇਰੇ ਕੁੱਤੇ ਖਾਣੀ ਬਹੁਤ ਕਰਨੀ, ਮੈਂ ਤਾਂ ਨਹੀਂ ਕਹਿੰਦੀ ਕੋਈ ਗੱਲ।
ਬੀਬੀ।
ਬੀਬੀ ਨੂੰ ਨਾਲ ਲੈ ਜਾਣਾ।
ਉਹ ਨਿਕਲ ਅਸੀਂ ਬੁੱਢੇ ਹੋ ਗਏ। ਅਸੀਂ ਚਾਚੀ ਚਾਚੀ ਮਾਂ ਮਾਂ ਕਰਦੇ ਆ, ਤੂੰ ਹਰਾਮੇ ਤੇ ਗੱਲਾਂ ਕਰਦਾ।
ਆ ਵੇਖ ਲਾ ਬੀਬੀ, ਕੱਲ ਦਾ ਜੰਮਿਆ ਤੇ ਤੈਨੂੰ ਗੱਲਾਂ ਕਰੇ।
ਉਹ ਕਿੰਨਾ ਮੇਰੇ ਪਿਆਰ ਦੇ ਨਾਲ ਮੈਨੂੰ, ਮੈਂ ਮੱਥਾ ਜਾਂਦਾ ਵੀ ਟੇਕਦਾ, ਆਉਂਦਾ ਵੀ ਕਹਿੰਦਾ, ਤੂੰ ਹਰਾਮੇ ਚੂੜਾ ਲਾਉਣਾ।
ਉਹਨੂੰ ਵਿਚਾਰੇ ਨੂੰ ਲਾਡ ਪਿਆਰ
ਲਾ ਕੇ, ਐ ਲਾ ਕੇ ਤੀਰ ਲਾ ਕੇ ਆਉਂਦੇ ਨੇ। ਹੈਂ?
ਨਹੀਂ, ਉਹਨੂੰ ਲਾਡ ਪਿਆਰ ਕਰੇ ਤੇ ਆਪੇ ਵਿਚਾਰਾ ਕਹੇ ਵੀ ਮੇਰੀ ਪੜਦਾਦੀ ਬੜੀ ਚੰਗੀ ਆ।
ਮੇਰੇ ਰੰਗ ਲਾਤੀ ਇਹਨਾਂ ਨੇ। ਹੈਂ? ਇਹ ਨਾਗਣ ਨੂੰ ਦੇਣ ਦੇ ਤੇ ਮੈਂ ਨਾਗਣ ਨੂੰ ਬਣਾਇਆ ਹਰਾਮਜ਼ਾਦਿਆ।
ਉਹਨੇ ਸੱਚੀ ਹਾਸਾ ਆ ਗਿਆ।
ਨਾਗਣ ਪਤਾ ਕਿਉਂ ਕਿਹਾ? ਵੀ ਡੰਗ ਸਵੇਰ ਦਾ ਦੇ ਲੈ ਮਾਰਿਆ ਮੈਨੂੰ, ਉਹ ਜ਼ਹਿਰ ਨਹੀਂ ਲੱਥਣ ਡਿਆ।
ਹਾਂ।
ਉਹ ਚਾਹ ਨਾ ਰੋਟੀ।
ਨਾ, ਤੂੰ ਤੇ ਡੰਗ ਮਾਰਦੀ ਨਹੀਂ ਆ।
ਡੰਗ ਨਾ ਲੱਗ ਜਾਣ ਤੁਹਾਨੂੰ, ਬਚ ਕੇ ਰਹੋ।
ਬਚ ਕੇ। ਉਹ ਲੱਸੀ ਲਿਆਵਾਂ ਕੱਚੀ ਗੁਲਾਬ ਦੇ ਫੁੱਲ ਰੱਖ ਕੇ? ਕੀ ਪਤਾ ਕੰਨਿਆਂ ਨੇ ਪੀਣੀ ਹੋਵੇ ਤੂੰ।
ਉਹ ਤੁਸੀਂ ਪੀਵੋ, ਨਾਗਣ ਨੇ ਥੋੜੀ ਪੀਣੀ, ਤੁਸੀਂ ਪੀਵੋ ਲੱਸੀ।
ਬੀਬੀ, ਮਾਰ ਦੇ ਕੱਸ ਆ, ਛੱਡ ਹਾਂ।
ਇਹਨੂੰ ਸ਼ਰਮ ਹੈ ਹੀ ਨਹੀਂ।
ਛੱਡ ਹਾਂ।
ਇਹਨੂੰ ਸ਼ਰਮ ਹੈ ਹੀ ਨਹੀਂ ਇਹਨੂੰ।
ਆਹੋ।
ਇਹ ਕੁੱਤੇ ਨੂੰ ਇਹਨੂੰ ਸ਼ਰਮ। ਇਹਦਾ ਪਿਓ, ਉਹਦੇ ਨਾਲ ਮੇਰਾ ਇੰਨਾ ਪਿਆਰ, ਜੋ ਮਰਜ਼ੀ ਹੋ ਜਾਏ, ਉਹਨੇ ਮੈਨੂੰ
ਸਾਹ ਕਰਕੇ ਨਹੀਂ ਚੜ੍ਹਦੀ,
ਜਦੋਂ ਸਾਹ ਨਹੀਂ ਚੜ੍ਹਦਾ ਹੋਵੇ, ਸਾਹ ਬੜੀ ਬੰਦੇ ਨੂੰ ਚੜ੍ਹ ਜਾਂਦਾ।
ਮੇਰੀ ਗੱਲ ਸੁਣ।
ਗੱਲ ਸੁਣ ਬੀਬੀ ਦੀ ਹੁਣ।
ਪਤਾ ਨਹੀਂ ਕਾਹਦਾ ਫਿਲਟਰ ਲੱਗਾ ਇਹਦੇ ਅੰਦਰ ਸਾਹ
ਜੋ ਮਰਜ਼ੀ ਹੋ ਜਾਏ, ਉਹਨੇ ਮੈਨੂੰ ਉਹ ਇੱਕ ਰਾਤ ਰਹਿਣ ਦੇਣਾ، روز مل کے رات نوں جانا۔
ਯਾਰ، ਹੁਣ ਤੇਰਾ
ਫਿਲਟਰ ਦੀ ਗੱਲ کرے ਵੀ ਜਿਹੜੀ 1 ਮਿੰਟ ਹੀ ਅੱਗਾ ਪਿੱਛਾ ਚਾਹ ਨੂੰ، ਰੋਟੀ ਨੂੰ، ਦੁੱਧ ਨੂੰ ਹੋਣੇ ਤੇ ਫਿਲਟਰ ਤੇ ਆਪੇ ਚੰਗਾ ਰਹਿਣਾ।
ਆ ਲੈ।
ਤੇਰੇ ਰੋਜ਼ ਤਗੜੀ ਐ।
ਤਗੜੀ ਆ, ਹੋਰ ਕੀ ਆ।
ਹਾਂ।
ਜਾਣ ਕੇ ਡਰਾਮੇ ਕਰਦੀ, ਮੈਨੂੰ ਮੰਜੇ ਤੇ ਮਿਲੀ।
ਸਾਰੇ ਕਹਿੰਦੇ ਵੀ ਹਾਂ।
ਤਗੜੀ ਆ، ਤੂੰ ਦੱਸ۔
ਤੂੰ ਦੱਸ، ਐਵੇਂ ਪਖੰਡ ਕਰਦੀ ਨਾਲੇ ਦਾਦੀ ਨੂੰ ਤੰਗ ਕਰਦੀ ਆ। ਉੱਤੇ ਤੈਨੂੰ ਮੰਜੇ ਤੇ ਚਾਹ ਚਾਹੀਦੀ، ਮੰਜੇ ਤੇ ਰੋਟੀ۔ ਉੱਠ ਕੇ ਰਸੋਈ ਚ ਲਿਆ ਕਰ ਜੋ ਲੈਣਾ।
ਫੋਨ ਕਰਨਾ।
ਪੁੰਨ ਕਰਨਾ।
ਉਹ ਕੋਠੇ ਤੇ ਚੜ੍ਹ ਜਾਂਦੀ ਤੇ ਕਹਿੰਦੀ ਮੇਰੇ ਕੋਲ ਰੋਟੀ ਨਹੀਂ ਪਾ ਹੁੰਦੀ।
ਉਹ ਜਿਹੜੇ ਦੇਖ ਲੈਂਦੇ ਨਾ ਕਿ ਬੀਬੀ ਆ ਗਈ ਆ, ਉਹਲੇ ਜਾਣ ਕੇ ਟੇਢੀ ਹੋਰ ਹੋ ਜਾਂਦੀ ਆ। ਤੇਰੇ ਲੱਕ ਨੂੰ ਜਿਹੜਾ ਅੜਿਆ।
ਮਾਰ ਦੇਣੀ ਤੇਰੇ ਸਤਾਉਂਦਾ ਤੂੰ।
ਸਤਾਉਂਦਾ ਠੀਕ ਆ।
ਹੁਣ ਨਹੀਂ ਮੈਂ ਦੇਵ ਨੂੰ ਤੇ ਦੱਸਣ ਦੱਸਣਾ ਹੀ ਦੱਸਣਾ।
ਹਾਂ, ਦੱਸਣਾ ਹੀ ਓ। ਜੇ ਦੱਸੇਂਗੀ ਫੇਰ।
ਯਾਰ, ਦਾ ਤੇ ਦੇਵ ਦਾ ਮੁੰਡਾ ਪਿਆ ਵਾ।
ਮੈਨੂੰ ਏਦਾਂ ਏਦਾਂ ਕਹਿੰਦਾ।
ਬੀਬੀ, ਆ ਰਿਕਾਰਡਿੰਗ ਹੋ ਗਈ।
ਕੁੱਤੇ ਖਾਣੀ।
ਆ ਰਿਕਾਰਡਿੰਗ ਹੋ ਗਈ, ਕਹਿੰਦਾ ਦੇਵ ਦਾ ਮੈਨੂੰ ਡਰ ਪਿਆ ਆ, ਇਹਨੇ ਕਿਹਾ।
ਦੇਖ ਲੈ।
ਆਹ।
ਤੈਨੂੰ ਡਰ، ਤੂੰ ਦੇਖੀਂ ਤੇ ਬੋਲੇਗਾ ਗਾੜੀ।
ਹਾਂ ਪੁੱਤ, ਕੁਸਕੇਗਾ ਨਹੀਂ ਤੂੰ। ਆਹ ਰਿਕਾਰਡਿੰਗ ਪੈਣੀ ਬੀਬੀ ਏਦਾਂ ਹੀ ਵਿੱਚ।
ਮੈਂ
ਬਸ ਸ਼ਾਮ ਨੂੰ ਨਾ ਸ਼ਿਕਾਇਤ ਲਈ ਜਿਲੇ ਮੇਰੇ ਪੈਗ ਲਾਇਆ ਹੁੰਦਾ, ਸਵੇਰੇ ਲਾ ਲਈ ਭਾਵੇਂ।
ਉਹ ਭਾਵੇਂ ਪੈਗ ਲਾਇਆ ਚਾਹੇ, ਉਹ ਮੈਨੂੰ ਮਾੜੀ ਨਹੀਂ ਕਹਿ ਸਕਦਾ।
ਹਾਂ।
ਤੈਨੂੰ ਤੇ ਕਹਿਣੀ ਆ ਮਾੜੀ।
ਕਿਉਂ ਇਹਨਾਂ ਦੀ ਦਾਲ ਕਰਦੀ ਚੁਗਲੀਆਂ ਸਾਰਾ ਦਿਨ ਬਹਿ ਕੇ।
ਆ ਦੋਵੇਂ ਚੁਗਲਖੋਰ ਤੇ ਆ।
ਚੁਗਲਖੋਰ ਨੇ ਮਾੜੀ ਕਿੱਥੋਂ ਆਉਣਾ?
ਉਹ ਤੇ ਦੇਖਣ ਆਇਆ, ਮੈਂ ਕਿਹਾ ਘਰੇ ਕੋਈ ਵੀ ਨਹੀਂ, ਬੀਬੀ ਦੀ ਕਿੱਦਾਂ। ਮੈਂ ਕੁੰਡਾ ਖੋਲ੍ਹਿਆ, ਦੇਖਿਆ ਤੇ ਇੱਥੇ ਬੈਠੀ, ਕਹਿੰਦੀ ਮੈਂ ਤਾਂ ਦੇਖਣ ਨਹੀਂ ਕਿ ਕੋਈ ਆਏ, ਉਹ ਟੱਬ ਭਰਿਆ। ਮੈਂ ਕਿਹਾ ਤੂੰ ਸੱਟ ਨਾ ਹੋਣੇ, ਮੈਂ ਬੰਦ ਬੁੰਦ ਕਰਕੇ ਗਿਆ।
ਪੰਗੇ ਲੈਣੋਂ ਇਹ ਹਟਦੀ ਨਹੀਂ ਹੈਗੀ।
ਚਾਬੀ ਰੱਖਣ ਆਇਆ ਸੀ, ਚਾਬੀ ਰੱਖਣ ਆਇਆ ਸੀ, ਮੈਨੂੰ ਪਤਾ।
ਇਹਦੇ ਬਾਰੇ ਤੇ ਛੇਤੀ ਆ ਗਈ ਸੀ ਉਦਾਂ, ਵੀ ਘਰ ਕੱਲੀ ਆ ਤੇ ਅਸੀਂ ਇਹਨੂੰ ਕਿਹਾ ਸੀ ਨਾਲ ਚੱਲ, ਸੱਚ ਹਾਂ ਚੇਤਾ ਆ।
ਉਹ ਤੇਰੀ ਜ਼ਰੂਰਤ ਹੀ ਹੈ ਨਹੀਂ।
ਮੇਰੀ ਕਿੱਥੇ ਜ਼ਰੂਰਤ ਹੈ ਚਾਹ ਪਿਲਾਉਣ ਦੀ?
ਬੀਬੀ ਕਹਿੰਦੀ
5 ਰੁਪਏ ਦਾ ਕੱਪ ਚਾਹ ਦਾ ਤੇ ਤੈਨੂੰ ਪਿਲਾ ਦੇਣਾ ਸੀ।
ਆ ਲੈ, ਫੇਰ 5 ਰੁਪਏ ਤੇ ਆ ਗਿਆ। ਘਰੋਂ ਨਹੀਂ ਗਈ।
ਆ ਗਿਆ ਨਾ ਉਸੇ।
ਉੱਥੇ ਆ ਗਿਆ।
ਕਹਿੰਦਾ ਕਈ ਵੇਲੇ ਬੰਦੇ ਦੇ ਦਿਮਾਗ 'ਚ ਨਹੀਂ ਗੱਲ ਰਹਿੰਦੀ ਆ। ਮੈਂ ਆਇਆ ਉਦਾਂ ਹੀ ਬਾਹਰ ਮੋਟਰਸਾਈਕਲ ਆਇਆ, ਮੈਂ ਕਿਹਾ ਦੇਖਣਾ ਘਰੇ ਕੋਈ ਹੈ ਨਹੀਂ ਮੋਟਰਸਾਈਕਲ। ਮੈਨੂੰ ਤੇ ਇਹਦਾ ਲੱਗਾ ਰਹਿੰਦਾ, ਮੈਂ ਕਿਤੇ ਪੁੱਠੀ ਸਿੱਧੀ ਨਾ ਹੋਈ ਹੋਏ ਮੰਜੇ ਤੇ।
ਹਾਂ।
ਛੱਡ ਕੇ ਨਹੀਂ ਜਾਂਦੇ, ਉਹ ਨਾਲ ਜਾਣਾ ਨਹੀਂ।
ਨਾਲੇ ਤੇਰਾ ਮੈਂ ਫਿਕਰ ਕਰਾਂ, ਨਾਲੇ ਮੈਂ ਉਹ ਟੂਟੀ ਬੰਦ ਬੁੰਦ ਕਰਕੇ ਸਾਰਾ ਕੁਝ ਕਰਕੇ ਮੈਂ ਕਿਹਾ ਚਾਹ ਮੈਂ ਕਹਿ ਦੇਣਾ।
ਇੰਨਾ ਕੰਮ ਕਰਕੇ ਗਿਆ ਤੂੰ, ਤੇ ਫਿਰ ਦੇਖ ਤੈਨੂੰ ਆ ਝੰਡੇ
ਮੈਂ ਕਿਹਾ ਤਾਂ ਤੂੰ ਕੀਤੀ, ਤੂੰ ਤਾਂ ਕਰਦੇ ਆ।
ਚਲੋ।
ਮੈਂ ਕਿਹਾ
ਬਹੁਤ ਬਹੁਤ ਬੀਬੀ ਤੇ ਸਾਬੀ ਦੀਆਂ ਬਹੁਤ ਹੋ ਗਈ ਗੱਲਬਾਤ।
ਯਾਰ ਉਹ ਵੱਡੇ ਹੋਏ ਆ।
ਤੇ ਹੁਣ ਮੇਲ
ਇੰਨੀ ਬੜੀ ਹੁਣ ਬਹੁਤ ਹੈ।
ਹਾਂ। ਚੱਲ ਪਾ ਲਾ ਫੇਰ ਜੱਫੀ ਪਾ ਲਾ ਫੇਰ।
ਹੋਰ ਕੋਈ ਲਾਉਣੀ ਚੂਲ ਤੇ ਲਾ ਦੇ।
ਨਹੀਂ, ਪਾ ਲਾ ਜੱਫੀ ਫੇਰ, ਪਾ ਲਾ ਫੇਰ, ਪਾ ਲਾ।
ਕਦੀ ਵੀ ਕਿਹਾ ਆਣ ਕੇ ਵੀ ਬੀਬੀ ਤੇਰਾ ਕੀ ਲੱਗਦਾ, ਉਹ ਫਿਰ ਤੀਰ ਮਾਰ ਕੇ ਲਾਤੀ ਉਹਨੇ।
ਆਉਂਦੇ ਤੇ ਵੀਡੀਓ ਬਣਾਉਣੀ ਹੁੰਦੀ ਆ।
ਸ਼ਰਮ ਨਹੀਂ ਆਉਂਦੀ?
ਤੇ ਅੱਜ ਦਰਿਆ ਦਿਖਾਉਨੇ ਤੁਹਾਨੂੰ, ਪਾਣੀ ਬੜਾ ਆਇਆ ਕਹਿੰਦੇ, ਤੇ ਅੱਜ ਤੁਹਾਨੂੰ ਦਰਿਆ ਦਿਖਾਉਨੇ ਆਪਣਾ ਓਵਰਫਲੋ ਹੋਇਆ। ਪਤਾ ਨਹੀਂ ਹੁਣ ਆਇਆ ਕਿ ਨਹੀਂ ਆਇਆ, ਬੰਦਾ ਸਾਡਾ ਤੇ ਕਹੀ ਜਾਂਦੇ ਆਇਆ ਆ। ਚੱਲ ਦੇਖਦੇ ਆ।
ਕੰਮ ਗਰਮੋ ਗਰਮੀ ਆ।
ਨਹੀਂ ਆਇਆ ਪਾਣੀ ਵਾਹਵਾ ਆਇਆ, ਪਰ ਇੰਨਾ ਜ਼ਿਆਦਾ ਨਹੀਂ, ਪਰ ਕੰਮ ਉਹਦਾ ਵਾਹਵਾ ਚੱਕਿਆ ਪਿਆ ਆ। ਜਦੋਂ ਪਿਛਲੀ ਵਾਰੀ ਆਇਆ ਸੀ, ਉਹ ਸੀ ਪਾਣੀ।
ਰੋਕ ਲੈਨੇ ਆ ਫੇਰ।
ਇੱਧਰ ਨੂੰ ਨਾ ਕਰ, ਡਰ ਲੱਗਦਾ ਈ।
ਉਹ ਨਹੀਂ ਡਰ ਲੱਗਦਾ।
ਆਵਾਜ਼ ਸੁਣ।
ਵਾਕਈ ਬਈ।
ਤੇਰੀ ਆਵਾਜ਼।
ਓਏ ਹੋਏ, ਵੇਖੋ ਸਾਡੇ ਪਿੰਡ ਦਾ ਦਰਿਆ ਤੇ ਪਾਣੀ ਸਾਰਾ ਉਧਰੋਂ ਡੈਮ ਵਾਲਾ ਆਉਂਦਾ ਪਿਆ, ਮਿੱਟੀ ਰੰਗਾ ਹੈ। ਮੇਰੇ ਹਿਸਾਬ ਨਾਲ ਹੋਰ ਵਧੂਗਾ।
ਵਧ ਜਾਣਾ ਰਾਤ ਰਾਤ।
ਕਿਉਂਕਿ ਜੇ ਮੀਂਹ ਮੂੰਹ ਪੈਂਦੇ ਰਹੇ ਨਾ, ਮੌਸਮ ਆਪਣੇ ਵੀ ਇੱਧਰ ਇਦਾਂ ਦਾ ਹੀ ਹੋ ਗਿਆ। ਤੇ ਇਹ ਆਪਣੇ ਨੌਸ਼ਹਿਰੇ ਪੱਤਣ ਵਾਲਾ ਪੁਲ ਆ ਜੀ।
ਆਵਾਜ਼ ਦੇਖ।
ਤੇ ਪਾਣੀ ਦੀ ਆਵਾਜ਼ ਸ਼ੂਕਰਾਂ ਵੱਟਦੀ ਵੀ ਪੂਰੀਆਂ। ਕਿਆ ਬਾਤ ਆ। ਪਹੁੰਚੇ ਆ BBMB ਦੇ ਮੁਲਾਜ਼ਮ। ਮੈਂ ਕਿਹਾ ਤੁਹਾਨੂੰ ਆਪਣਾ ਪਿੰਡ ਵੀ ਦਿਖਾ ਦਿੰਦੇ ਤੇ ਪੁਲ ਵੀ ਦਿਖਾ ਦਿੰਦੇ ਆ। ਉਤਰ ਕੇ ਦੇਖਾਂ, ਰੁਕ ਯਾਰ। ਕਰਤਾ ਪੁੱਤਰ, ਕਰਤਾ। ਨਹੀਂ ਜਾਂਦਾ ਰਾਜੇ, ਨਹੀਂ ਜਾਂਦਾ ਹੁਣ। ਨਾ ਲੱਗ ਗਿਆ। ਆਹ ਪੁਲ ਤੇ ਵੀ ਡਰ ਹੀ ਲੱਗਦਾ ਹਲੇ, ਹਨਾ?
ਇੱਥੇ ਦੇਖੀਂ ਆਵਾਜ਼।
ਹਾਂ ਹਾਂ, ਆਹ ਦੇਖੋ, ਇੱਥੇ ਪਾਣੀ ਵੀ ਬਹੁਤ ਡੂੰਘਾ ਹੋਣਾ ਆ। ਕਿਆ ਬਾਤ ਆ, ਓਏ ਹੋਏ ਹੋਏ, ਵੇਖੋ ਦਰਿਆ ਸਾਡੇ ਪਿੰਡ ਦੇ। ਪਿੰਡਾਂ ਦੀ ਧਰਤੀ ਆ ਨਾ ਜਿਹੜੀ, ਕਿਆ ਹੀ ਬਾਤਾਂ ਉਹਦੀਆਂ। ਜਦੋਂ ਪਿਛਲੀ ਵਾਰੀ ਆਇਆ ਸੀ, ਉਹ ਗੁਰਦੁਆਰਾ ਸਾਹਿਬ ਦੇ ਨਾਲ ਲੱਗਾ ਸੀ ਪਾਣੀ, ਉਹ ਜਿਹੜਾ ਹੈ। ਹਾਂਜੀ। ਆਹੋ ਆਹੋ, ਕੋਠੀਆਂ ਕਰਕੇ ਵੱਜ ਕੇ ਆਉਂਦਾ ਨਾ। ਹਾਂ, ਹਿੱਲਦਾ ਪੁਲ। ਚਲੀਏ, ਚਲੀਏ। ਜਿੱਲੇ ਉਹ ਗੱਡੀਆਂ ਲੰਘਦੀਆਂ ਨਾ ਭਾਰੀਆਂ, ਫੇਰ ਵਾਈਬ੍ਰੇਸ਼ਨ ਕਰਦਾ ਪੁਲ। ਚਲੋ ਜੀ, ਇਹਦੇ ਨਾਲ ਵਲੌਗ ਦੀ ਸਮਾਪਤੀ ਆ। ਨਾਲੇ ਤੁਹਾਨੂੰ ਪਿੰਡ ਵੀ ਦਿਖਾਤਾ ਆਪਣਾ, ਤੇ ਕੱਲ੍ਹ ਨੂੰ ਨਵੇਂ ਵਲੌਗ 'ਚ ਮਿਲਾਂਗੇ। ਸੋ ਫਿਲਹਾਲ ਲਈ ਇੰਨਾ ਕੁ।
ਜਿਹੜਾ ਵਲੌਗ ਨਹੀਂ ਦੇਖਦਾ, ਲਾਈਕ ਸ਼ੇਅਰ ਨਹੀਂ ਕਰਦਾ, ਇਹ ਚ ਡੋਬ ਦੇਣਾ ਈ।
ਇਹ ਚ ਡੋਬ ਦੇਣਾ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਇੰਨੇ ਵਧੀਆ ਤੁਹਾਡੇ ਲਈ ਵਲੌਗ ਬਣਾਈ ਦੇ ਆ। ਸੋ ਜ਼ਰੂਰ ਕਰਿਆ ਕਰੋ ਲਾਈਕ ਕਮੈਂਟ, ਦੱਸਿਆ ਕਰੋ ਕੋਈ ਕਮੀ ਪੇਸ਼ੀ। ਬਾਕੀ ਮਿਲਦੇ ਰਹਾਂਗੇ ਨਵੇਂ ਵਲੌਗ ਦੇ ਵਿੱਚ ਤੇ ਚੜ੍ਹਦੀ ਕਲਾ 'ਚ ਰਹੋ। ਸਾਡੇ ਵੱਲੋਂ ਬਾਏ ਬਾਏ ਕਰਦੇ ਵੀ। ਬੰਦੇ ਕਈ ਜਣੇ ਦੇਖਣ ਆਉਂਦੇ ਆ, ਪਾਣੀ ਵਧਿਆ ਕਿ ਨਹੀਂ ਵਧਿਆ।
ਤੈਨੂੰ ਯਕੀਨ ਨਹੀਂ
ਮੈਂ ਕਿਹਾ ਆਪਾਂ ਵੀ ਦੇਖ ਆਉਂਦੇ। ਮੈਨੂੰ ਇਹ ਤੇ ਯਕੀਨ ਤੇ ਨਹੀਂ ਆਉਂਦਾ, ਪਰ ਮੈਂ ਕਿਹਾ ਆਪ ਨਜ਼ਰ ਮਾਰ ਕੇ ਆਉਂਦੇ ਆ। ਮਿਲਦੇ ਆ, ਬਾਏ ਬਾਏ, ਚੜ੍ਹਦੀ ਕਲਾ 'ਚ ਰਹੋ, ਸਤਿ ਸ੍ਰੀ ਅਕਾਲ ਜੀ। ਹਾਂ।
ਹੁਣ ਘਟ ਗਿਆ ਯਾਰ ਬੜਾ ਸਵੇਰੇ।
ਘਟ ਗਿਆ, ਆਇਆ ਪਾਣੀ ਬਈ, ਘਟ ਗਿਆ ਪਾਣੀ ਮੇਰੇ ਸਾਰਾ ਰਾਤ ਦਾ ਆਇਆ ਆ। ਆਹ ਇੱਧਰ ਸਾਰਾ ਭਰਿਆ ਪਿਆ ਯਾਰ, ਇਹ ਸਾਰਾ ਇੱਥੋਂ ਤੱਕ ਦਰਿਆ ਹੀ ਆ ਜੀ। ਅੱਗੇ ਗੁਰਦਾਸਪੁਰ ਹੱਦ ਸ਼ੁਰੂ ਹੋ ਜਾਂਦੀ ਆ। ਸਾਡਾ ਹੁਸ਼ਿਆਰਪੁਰ ਜ਼ਿਲ੍ਹੇ 'ਚ ਏਰੀਆ ਆ, ਅਗਲਾ ਗੁਰਦਾਸਪੁਰ 'ਚ ਆ।